ਵਲਡ ਸਿੱਖ ਚੈਂਬਰ ਆਫ ਕਾਮਰਸ ਜਿਹੜੀ ਸਿੱਖਾਂ ਦੀ ਇੱਕ ਸੰਸਥਾ ਵਾ, ਪੂਰੇ ਵਰਲਡ ਦੇ ਵਿੱਚ ਜਿਹੜੇ ਇਹਨਾਂ ਦਾ ਪਲੇਟਫਾਰਮ ਆ ਸਿੱਖ ਵਪਾਰੀਆਂ ਯੋਗੀਆਂ ਦੀਆਂ, ਉਹ ਸਰਦਾਰ ਨੂੰ ਦਾ ਸੀਸੀ ਗਲੋਬਲ ਪ੍ਰੈਸ ਰਮੀਤ ਸਿੰਘ ਚੱਢਾ ਜੀ ਨੇ ਕੀਤਾ ਸੀ। ਉਹ ਅਸੀਂ ਸਾਰੇ ਟ੍ਰੇਡ ਐਂਡ ਇੰਡਸਟਰੀ ਨੇ ਅੰਮ੍ਰਿਤਸਰ ਪੰਜਾਬ ਦੀ ਨੇ ਰਲ ਕੇ ਮਰਵਾਹਾ ਸਾਹਿਬ ਦਾ ਸਨਮਾਨ ਕੀਤਾ ਵਾ। ਤੇ ਵਰਲਡ ਸਿੱਖ ਚੈਂਬਰ ਆਫ ਕਾਮਰਸ ਨੇ ਅੱਜ ਆਪਣੀਆਂ ਨਵੀਆਂ ਨਿਯੁਕਤੀਆਂ ਕੀਤੀਆਂ। ਦਾਸ ਨੂੰ ਹਰਪਾਲ ਸਿੰਘ ਆਹਲੂਵਾਲੀਆ, ਮੈਨੂੰ ਪੰਜਾਬ ਦਾ ਕੋਆਰਡੀਨੇਟਰ ਤੇ ਸੈਕਟਰੀ ਨਿਯੁਕਤ ਕੀਤਾ ਵਾ ਵਰਲਡ ਸਿੱਖ ਚੈਂਬਰ ਆਫ ਕਾਮਰਸ the. Doctor Amarjit Singh Sachdeva ਜੀ ਨੂੰ ਡਾਇਰੈਕਟਰ ਮੈਡੀਕਲ ਅਤੇ ਵਿਪਨਪ੍ਰੀਤ ਕੌਰ ਨੂੰ ਜਿਹੜਾ ਉਹ ਬੇਟੀ ਨੂੰ ਵੀ Appoint ਕੀਤਾ।